ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ, ਵਪਾਰਕ ਲਾਈਨ ਦੇ ਵਿੱਚ ਟਰੈਕਟਰ ਨਹੀਂ ਹੈਗਾ ਇਹ। ਚਲੋ ਆਪਣੇ ਭਰਾ ਨੂੰ ਬੋਲਣ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆ ਕਈ ਵਾਰੀ, ਨਹੀਂ ਆਪਾਂ ਬਸ ਬੋਲ ਕੇ ਦੱਸ ਰਹੇ ਹਾਂ, ਆਪਣੇ ਭਰਾ ਦਾ, ਚਾਚੇ ਤਾਇਆਂ ਦਾ, ਜਿਵੇਂ ਵੀ ਮੰਨ ਲਓ।
ਠੀਕ ਹੈ ਜੀ। ਠੀਕ, ਸਰਵਿਸ ਸਰਵਿਸ ਹੋਈ ਹੋਈ ਹੈ ਬਾਈ ਨਵੇਂ?
ਹੋਈ ਵੀ ਵੀਰੇ ਅਗਲੀ ਆ ਦਿਖਾਣੀ ਚੱਕੇ
ਠੀਕ ਹੈ ਜੀ।
ਚੱਕੇ ਦਿਖਾ ਦੇ ਆਹ ਨਵੇਂ, ਐ ਨਹੀਂ ਹੈਗਾ ਵੀ ਵੇਚਣਾ ਕਰਕੇ।
ਠੀਕ ਹੈ। ਲੈ ਬਾਈ ਜੀ, ਤੁਸੀਂ ਦੇਖ ਸਕਦੇ ਹੋਗੇ ਹਜੇ ਮੈਂ ਕਿਹੜਾ ਗਰੀਸ ਵੀ ਵਿੱਚ ਹੀ ਖੜਾ ਗਾ ਨਾ।
ਗਲੇਸ ਵਿੱਚ ਜਿਹੜਾ ਚਲਾਇਆ ਨਹੀਂ, ਉਸ ਤੋਂ ਬਾਅਦ ਖੜਾ ਆਪਣਾ ਘਰੇ। ਸੀਟ ਨਵੀਂ ਆ, ਸੀਟ ਬਿਲਕੁਲ ਨਵੀਂ ਆ, ਸਾਰਾ ਸੁੱਕਾ, ਨਵੀਂ ਛਤਰੀ ਆ।
ਠੀਕ ਹੈ, ਕੰਡੀਸ਼ਨ ਠੀਕ ਹੈ ਜੀ। ਠੀਕ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਫਿਰ ਦਿਖਾਵਾਂਗੇ ਬਾਈ ਤੁਹਾਨੂੰ ਕੋਕਾ ਟਰੈਕਟਰ ਤੇ ਲੋਪੋ ਪਿੰਡ ਖੜੇ ਸੀਗੇ ਤੇ ਬਾਈ ਅਮਰਜੀਤ ਆਪਣੇ ਨਾਲ ਅੱਜ ਕਰਾਉਣਾ ਤੁਹਾਡੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ। ਜਿੰਨੇ ਵੀ ਆਪਣੀ ਵੀਡੀਓ ਵੇਖਣਗੇ ਪੰਜਾਬ ਤੋਂ ਬਾਹਰ ਹੋਰ ਵੀ ਕਿਤੇ ਵੀ, ਸਾਰਿਆਂ ਨੂੰ ਅਮਰਜੀਤ ਸਿੰਘ ਲੋਪੋ ਵੱਲੋਂ ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਠੀਕ ਆ ਬਾਈ ਜੀ। ਤੇ ਲੋਪੋ ਖੜਿਆ ਨਾ ਇਸ ਵਕਤ ਬਾਈ ਜੀ ਆਪਾਂ।
ਲੋਪੋ ਖੜੇ ਆ ਵੀਰੇ, ਇਹ ਕੋਈ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ, ਵਪਾਰਕ ਲਾਈਨ ਦੇ ਵਿੱਚ ਟਰੈਕਟਰ ਨਹੀਂ ਹੈਗਾ ਇਹ। ਚਲੋ ਆਪਣੇ ਭਰਾ ਨੂੰ ਬੋਲਣ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆ ਕਈ ਵਾਰੀ, ਨਹੀਂ ਆਪਾਂ ਬਸ ਬੋਲ ਕੇ ਦੱਸ ਰਹੇ ਹਾਂ, ਆਪਣੇ ਭਰਾ ਦਾ, ਚਾਚੇ ਤਾਇਆਂ ਦਾ, ਜਿਵੇਂ ਵੀ ਮੰਨ ਲਓ, ਆਪਣੇ ਘਰਾਂ ਦੇ ਕੋਲ।
ਠੀਕ ਹੈ ਜੀ। ਠੀਕ ਹੈ, ਕਈ ਵਾਰ ਕਹਿੰਦਾ ਅਗਲਾ ਵਪਾਰ ਕਰਦਾ ਗਾ ਨਾ।
ਨਹੀਂ ਨਹੀਂ, ਵਪਾਰ ਦਾ ਕੋਈ ਟਰੈਕਟਰ ਨਹੀਂ।
ਠੀਕ ਆ ਬਾਈ ਜੀ, ਦਿਖਾਈਏ ਆਪਾਂ।
ਦਿਖਾਓ ਜੀ।
ਲੈ ਬਾਈ ਜੀ, ਜਿਹਨੂੰ ਪੱਟਦਾ ਜੜਾਂ 'ਚ ਪੱਟਦਾ, ਜੱਟ ਨੂੰ ਕਹਿੰਦੇ ਨਾਟ ਗਿਆਰਾਂ ਨਹੀਂ।
ਗਿਆਰਾਂ
ਲੈ ਬਾਈ ਜੀ, ਤੇ ਬਾਈ ਨੇ ਪਹਿਲਾਂ ਟਰਾਲੀ ਤਿਆਰ ਕਰੀ ਸੀਗੀ ਤੇ ਅੱਜ ਬਾਈ ਲੈ ਕੇ ਆਏਗਾ ਉਨਾਹਠ ਗਿਆਰਾਂ, ਝੋਟਾ ਟਰੈਕਟਰ ਕਹਿ ਦਿੰਦੇ ਨੇਗੇ। ਉਨਾਹਠ ਗਿਆਰਾਂ ਵੀ ਨਹੀਂ ਮੋੜਿਆ ਮੁੜਦਾ ਤੇ ਝੋਟਾ ਵੀ ਮੋੜਿਆ ਨਹੀਂ ਮੁੜਦਾ ਹੈਗਾ। ਤੇ ਦੱਸੋ ਬਾਈ ਜੀ ਇਹਦੇ ਬਾਰੇ। ਤੇ ਜਿੰਨਾ ਹੈਗਾ ਬਾਈ ਟਰੈਕਟਰ ਓਰੀਜਨਲ ਹੀ ਹੈ ਬਾਈ ਜੀ?
ਰੀਜਨਲ ਹੈਗਾ ਵੀਰੇ, ਛਿਆਨਵੇਂ ਮਾਡਲ ਇਹਦਾ,
ਛਿਆਨਵੇਂ ਮਾਡਲ ਆ ਜੀ।
ਮਾਡਲ ਛਿਆਨਵੇਂ ਆ ਤੇ ਪੰਜਾਬ ਨੰਬਰ ਆ ਗਿਆਰਾਂ ਪਟਿਆਲੇ।
ਠੀਕ ਹੈ ਜੀ, ਪੀ ਵੀ ਗਿਆਰਾਂ।
ਹਾਂਜੀ, ਸੁੱਕਾ ਪਿਆ ਟਰੈਕਟਰ ਬਿਲਕੁਲ ਸਾਰਾ ਦਿਖਾ ਦੇ।
ਠੀਕ ਹੈ ਜੀ। ਠੀਕ ਹੈ। ਲੈ ਬਾਈ ਜੀ, ਸੁੱਕਾ ਪਿਆ। ਇੰਜਨ ਗੇਅਰ ਬਾਈ ਜੇ ਲਾ ਕੇ ਚੱਲੀਏ?
ਬਹੁਤ ਵਧੀਆ ਵੀਰੇ। ਇਹ ਨਾ ਚੋਕ ਦੇ ਨਾਲ ਹੈਗਾ ਬੰਦ ਹੁੰਦਾ, ਚੋਕ ਵਾਲਾ ਪੰਪ ਆ ਇਹ ਨਵੇਂ ਮਾਡਲ ਚ ਦੇ ਵਿੱਚ।
ਚੋਕ ਵਾਲਾ। ਠੀਕ ਹੈ ਜੀ।
ਹਾਂ, ਪਹਿਲਾਂ ਉਹ ਉੱਪਰੋਂ ਆਉਂਦਾ ਹੁੰਦਾ ਸੀ, ਉਹ ਨਾ ਸਮਝੇ। ਨਵਾਂ ਇੰਜਣ, ਨਵਾਂ ਸਾਰਾ ਕੁਛ ਇਹਦਾ ਹੋਇਆ ਵਾ।
ਠੀਕ ਹੈ ਵੀ ਉੱਥੋਂ। ਠੀਕ ਹੈ। ਲੈ ਵੀ ਚੋਕ ਵਾਲਾ ਪੰਪ ਹੈਗਾ। ਬਾਕੀ ਇੰਜਨ ਗੇਅਰ ਦੀ ਬਾਈ ਕਹਿੰਦਾ ਗਾਰੰਟੀ ਆ। ਸਰਵਿਸ ਸਰਵਿਸ ਹੋਈ ਹੋਈ ਹੈ ਬਾਈ ਨਵੇਂ?
ਹੋਈ ਵੇ ਵੀਰੇ ਅਗਲੀ ਆ ਦਿਖਾਣੀ ਚੱਕੇ
ਠੀਕ ਹੈ ਜੀ।
ਚੱਕੇ ਦਿਖਾ ਦੇ ਆਹ ਨਵੇਂ, ਐ ਨਹੀਂ ਹੈਗਾ ਵੀ ਵੇਚਣਾ ਕਰਕੇ।
ਠੀਕ ਹੈ। ਲੈ ਬਾਈ ਜੀ, ਤੁਸੀਂ ਦੇਖ ਸਕਦੇ ਹੋਗੇ ਹਜੇ ਮੈਂ ਕਿਹੜਾ ਗਰੀਸ ਵੀ ਵਿੱਚ ਹੀ ਖੜਾ ਗਾ ਨਾ।
ਗਲੇਸ ਵਿੱਚ ਜਿਹੜਾ ਚਲਾਇਆ ਨਹੀਂ, ਉਸ ਤੋਂ ਬਾਅਦ ਖੜਾ ਆਪਣਾ ਘਰੇ।
ਠੀਕ ਹੈ। ਲੈ ਬਾਈ ਜੀ, ਤੇ ਬਾਈ ਪਹਿਲਾਂ ਲੈ ਕੇ ਆਏ ਸੀਗੇ ਜਦੋਂ, ਤੇ ਬਾਈ ਕਹਿੰਦਾ ਜਿੰਨਾ ਚਲਾਇਆਗਾ ਆਪਣੇ ਘਰੇ ਚੱਲਿਆਗਾ, ਬਾਹਰ ਕੋਈ ਨਹੀਂ ਚੱਲਿਆਗਾ।
ਟਾਇਰ ਮਗਰਲੇ ਬਿਲਕੁਲ ਨਵੇਂ ਹੀ ਆ, ਚਲੋ ਥੋੜਾ ਘਣਾ ਘਸੇ ਹੋ ਸਕਦੇ ਆ।
ਠੀਕ ਹੈ ਜੀ। ਠੀਕ ਹੈ ਜੀ, ਕਹਿ ਲਈਏ ਆਪਾਂ ਨੱਬੇ ਪਚਾਨਵੇਂ ਪੈਸੇ ਨਾ, ਮਾਰਕਾ ਵੀ ਅਜੇ ਥੋੜਾ ਥੋੜਾ ਹੈਗਾ ਗਾ।
ਹਾਂ, ਪਚਾਨਵੇਂ ਪੈਸੇ ਕਹਿ ਸਕਦੇ ਆ, ਪਚਾਨਵੇਂ ਪੈਸੇ ਤੇ ਮੂਹਰਲੇ ਅੱਧੇ ਆ।
ਠੀਕ ਆ ਜੀ। ਲੈ ਵੀ ਮੂਰਲੇ ਅੱਧੇ ਆਗੇ ਤੇ ਬਾਕੀ ਕੰਡੀਸ਼ਨ ਠੀਕ ਆ ਜੀ।
ਹਾਂ, ਸੀਟ ਨਵੀਂ ਆ, ਸੀਟ ਬਿਲਕੁਲ ਨਵੀਂ ਆ, ਸਾਰਾ ਸੁੱਕਾ, ਨਵੀਂ ਛਤਰੀ ਆ।
ਠੀਕ। ਲੈ ਵੀ ਨਵੀਂ ਮੋਟੀਆਂ ਵਾਲੀ, ਮੋਟੀਆਂ ਪਾਈਪਾਂ ਵਾਲੀ ਛਤਰੀ ਆ ਨਾ ਬਾਈ, ਜਮਾ ਨਵੀਂ।
ਹੂੰ
ਬਾਕੀ ਜਿੰਨਾ ਹੈਗਾ ਬਈ ਬਾਡੀ ਲਾਈਨ ਦਾ ਓਰੀਜਨਲ ਹੀ ਆ।
ਸੁੱਕਾ ਵੀਰੇ ਸਾਰਾ ਰੀਜਨਲ ਆ, ਵੇਖ ਲਓ, ਤੁਹਾਨੂੰ ਆਪ ਹੀ ਜੱਜਮੈਂਟ ਆਉਂਦੀ ਹੋਊਗੀ।
ਠੀਕ ਆ। ਠੀਕ ਆ, ਕਿਉਂਕਿ ਬਈ ਟੱਚਿੰਗ ਫਚਿੰਗ ਬਾਕੀ ਪਤਾ ਹੀ ਲੱਗ ਰਿਹਾ ਹੈਗਾ ਵੀ ਜਿੰਨਾ ਵੀ ਹੈਗਾ ਟਰੈਕਟਰ ਸਾਰਾ ਓਰੀਜਨਲ ਹੈਗਾ।
ਮਗਰੋਂ ਦਿਖਾ ਦੇ, ਬਹੁਤ ਸਾਫ਼ ਟਰੈਕਟਰ।
ਠੀਕ ਆ ਜੀ। ਤੇ ਲੈ ਵੀ ਪੂਰਾ ਸਾਫ ਟਰੈਕਟਰ ਹੈਗਾ, ਸੋਲਾਂ ਦੇ ਟਾਇਰਾਂ 'ਚ ਹੈਗਾ, ਪੀ ਵੀ ਗਿਆਰਾਂ ਨੰਬਰ ਹੈਗਾ ਤੇ ਅਪੋਲੋ ਦੇ ਟਾਇਰ ਨੇ ਬਾਈ ਜੀ। ਚਲੋ ਬਈ ਕੰਡੀਸ਼ਨ ਬਾਕੀ ਚੈੱਕ ਕਰ ਲਓ, ਓਕੇ ਰਿਪੋਰਟ 'ਚ ਆ।
ਮੂਹਰਲੇ ਐਮ ਆਰ ਐਫ ਦੇ ਅੱਧੇ।
ਠੀਕ ਆ ਜੀ। ਤੇ ਅਗਲੇ ਟਾਇਰ ਬਾਈ ਜੀ ਕਿੰਨੇ ਕੁ ਪੈਸੇ ਪਏ ਹੋਣਗੇ?
ਅੱਧੇ ਮੰਨ ਲਓ ਤੁਸੀਂ, ਪੰਜਾਹ ਪੈਸੇ ਮੰਨ ਲਓ, ਚਲੋ।
ਠੀਕ ਠੀਕ ਹੈ ਜੀ। ਲਓ ਵੀ ਪੰਜਾਹ ਪੈਸੇ ਤਾਂ ਪਲੱਸ ਹੀ ਨੇ ਗਏ।
ਹੂੰ ਹਾਂ ਚਲੋ ਆਹ ਵੇਖ ਲਓ ਵੀਰੇ, ਸਾਰਾ ਦਿਖਾ ਦੇ।
ਰਿਮਾ ਰੂਮਾ ਦਾ ਪੂਰਾ ਚੰਗਾ ਪਿਆ ਨਾ ਬਾਈ? ਠੀਕ ਹੈ ਜੀ। ਇੱਕ ਹੋਰ ਹੈ ਨਾ, ਹਜੇ ਮੈਨੂੰ ਲੱਗਦਾ ਧੋਤਾ ਧੋਤਾ ਵੀ ਨਹੀਂ ਨਾ।
ਨਹੀਂ ਉਵੇਂ ਖੜਾ ਵੀਰੇ, ਕੋਈ ਤੇਲ ਨਹੀਂ ਮਾਰਿਆ, ਕੁਛ ਨਹੀਂ ਹੈਗਾ, ਜਿਵੇਂ ਹੈਗਾ ਉਵੇਂ ਖੜਾ।
ਠੀਕ ਆ, ਲੈ ਬਾਈ ਜੀ ਤੁਸੀਂ ਦੇਖ ਸਕਦੇ ਹੋ, ਮੈਨੂੰ ਲੱਗਦਾ ਜਿਵੇਂ ਖੇਤੋਂ ਕੇ ਲਿਆ ਆਪਾਂ ਲਿਆ ਤਾਂ ਉਵੇਂ ਖੜਾ ਗਾ ਟਰੈਕਟਰ, ਕੋਈ ਧੋਤਾ ਧਾਤਾ ਨਹੀਂ।
ਵਪਾਰਕ ਲੈਣ ਦਾ ਟਰੈਕਟਰ ਨਹੀਂ ਵੀਰੇ, ਦੁਬਾਰਾ ਫੇਰ ਕਹਿੰਦੇ ਆ।
ਠੀਕ ਹੈ ਜੀ।
ਹਾਂ, ਆਪਣਾ ਭਰਾ ਦਾ, ਆਪਣੇ ਦਾ ਘਰ ਦਾ ਟਰੈਕਟਰ ਆ। ਚਲੋ ਉਹਨੂੰ ਬੋਲਣ ਦੇ ਵਿੱਚ ਕਈ ਵਾਰੀ ਵੀਡੀਓ 'ਚ ਦਿੱਕਤ ਆ, ਬੰਦਾ ਨਹੀਂ ਬੋਲ ਸਕਦਾ, ਆਪਾਂ ਇਹਦੇ ਬੋਲ ਕੇ ਪਾ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੂੰ ਦਿਖਾਓ, ਦਿਖਾ ਦਿਓ।
ਖੋਲ ਕੇ ਦਿਖਾ ਦਈਏ ਬਈ ਵਿੱਚੋਂ ਮਾੜਾ ਜਿਹਾ।
ਇਹਨੂੰ ਕਰ, ਆਏ ਨੂੰ ਆਏ ਨੂੰ
ਲੈ
ਵੇਖੀ, ਦਿਖਾਈ ਆਨੇ ਹੋ ਨਾਲ, ਵੇਖੋ ਬਿਲਕੁਲ ਸੁੱਕਾ।
ਲੈ ਵੀ ਬਿਲਕੁਲ ਸੁੱਕਾ ਟਰੈਕਟਰ ਆ ਪੂਰਾ ਕਹਿ ਲਈਏ ਆਪਾਂ। ਆਹ ਚੀਜ਼ ਦੇਖੋ ਬਾਈ ਜੀ, ਜਿਵੇਂ ਆਪਾਂ ਆਹ ਚੀਜ਼ ਚਮਕਦੀ ਪਈ ਆ, ਦੇਖੋ ਤੁਸੀਂ ਦੇਖਦੇ ਹੋ ਜਿਵੇਂ ਏਜੰਸੀ ਚੋਂ ਰੰਗ ਆ ਜਾਂਦਾ ਨਾ, ਹਜੇ ਉਵੇਂ ਪਿਆ ਹੈਗਾ।
ਹਾਂ, ਆਹ ਰੇਡੀਏਟਰ ਦਿਖਾਈ ਮੂਹਰੋਂ, ਵੇਖੋ ਕਿੰਨਾ ਸਾਫ ਆ, ਕੋਈ ਲੀਕ ਨਹੀਂ, ਕੁਛ ਨਹੀਂ ਹੈਗਾ, ਜਿੰਨਾ ਵੀ ਹੈਗਾ ਕੋਈ ਪੈਸਾ ਨਹੀਂ ਭਾਲਦਾ ਟਰੈਕਟਰ ਜਾਣ ਸਾਰ ਬਸ।
ਠੀਕ ਹੈ। ਲੈ ਵੀ ਰੇਡੀਏਟਰ ਦੇਖੋ ਜੀ। ਠੀਕ ਆ।
ਹੂੰ
ਜਾ ਕੇ ਮੰਨ ਕੇ ਚੱਲ ਕਈ ਤਾਂ ਹੁੰਦਾ ਨਾ ਵੀ ਟਾਇਰ ਪਵਾਉਣੇ ਪੈਣਗੇ ਨਾ, ਹੁਣ ਟਾਇਰ ਪਵਾਉਣ ਦੀ ਵੀ ਲੋੜ ਹੈ ਕਿ ਬਈ ਟਾਇਰ ਵੀ ਨਵੇਂ ਨੇਗੇ।
ਨਹੀਂ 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 ਹੂੰ ਨਾ ਬਿਲਕੁਲ।
ਤੇ ਲਓ ਵੀ ਬਾਕੀ ਤੁਸੀਂ ਦੇਖ ਸਕਦੇ ਹੋਗੇ ਇੱਥੋਂ ਵੀ ਪੂਰਾ ਸਾਫ ਹੈਗਾ, ਚੈੱਕ ਕਰ ਸਕਦੇ ਹੋਗੇ। ਤੇ ਮਾਡਲ ਹੈਗਾ ਬਾਈ ਜੀ ਇਹ ਛਿਆਨਵੇਂ ਨਾ ਜੀ?
ਛਿਆਨਵੇਂ ਮਾਡਲ ਹੈ,
ਠੀਕ ਹੈ ਜੀ। ਤੇ ਨਾਮ ਕਿੰਨੇ ਬਾਈ ਜੀ ਇਹ?
ਦੂਜੇ ਨਾਮ ਤੇ
ਠੀਕ ਹੈ ਜੀ। ਲੈ ਵੀ ਦੂਜੇ ਨਾਮ ਹੈਗਾ। ਤੇ ਪਹਿਲਾਂ ਵੀ ਬਾਈ ਜੀ ਪੰਜਾਬ ਨੰਬਰ ਹੀ ਸੀਗਾ ਇਹ? ਠੀਕ ਹੈ ਜੀ।
ਪੰਜਾਬ 'ਚ ਹੀ ਨਿਕਲਿਆ ਵੀਰੇ, ਪੰਜਾਬ ਨੰਬਰ ਹੀ,
ਠੀਕ ਹੈ, ਪੰਜਾਬ 'ਚ ਹੀ ਨਿਕਲਿਆ ਹੋਇਆ ਬਾਈ ਜੀ, ਪੰਜਾਬ ਨੰਬਰ ਹੈਗਾ। ਬਾਡੀ ਲਾਈਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ।
ਬਾਈ ਦੇ ਨਾਂ ਹੀ ਆ।
ਠੀਕ ਹੈ ਜੀ। ਲੈ ਵੀ ਬਾਡੀ ਲਾਈਨ ਪੂਰੀ ਸਾਫ ਹੀ ਹੈਗੀ, ਕੋਈ ਵੈਲਡਿੰਗ ਬੁਲਡਿੰਗ ਵਗੈਰਾ ਤਾਂ ਨਹੀਂ ਹੈਗਾ ਬਾਈ ਜੀ ਬਾਡੀ ਬੂਡੀ ਦਾ?
ਟੱਚ ਨਹੀਂ, ਟਾਂਕਾ ਨਹੀਂ ਕਿਤੇ।
ਠੀਕ ਹੈ ਜੀ। ਤੇ ਇੱਕ ਚੀਜ਼ ਆਪਾਂ ਉਹ ਦਿਖਾ ਦਈਏ ਬਾਈ, ਆਹ ਚੀਜ਼ ਨਾ ਜਿਹੜੀ ਮੰਨ ਕੇ ਚੱਲੋ ਮਾਰ ਮਾਰ ਕੇ ਨਾ ਟੁੱਟ ਜਾਂਦੀ ਹੈ ਨਾ ਬਈ, ਇੱਥੇ ਤੱਕ ਆ ਜਾਂਦੀ ਹੈਗੀ ਇਹ।
ਹੂੰ ਨਹੀਂ ਬਿਲਕੁਲ, ਹਾਂ ਬਿਲਕੁਲ ਓਰੀਜਨਲ ਆ।
ਲੈ ਬਈ ਤੁਸੀਂ ਦੇਖ ਸਕਦੇ ਹੋ ਕਿ ਇਹ ਵੀ ਅਜੇ ਤੱਕ ਪੂਰੀ ਸਾਫ ਹੀ ਹੈਗੀ, ਬਾਕੀ ਚੈੱਕ ਕਰ ਸਕਦੇ ਹੋ ਬਾਈ ਜੀ।
ਛਤਰੀ ਬਿਲਕੁਲ ਨਵੀਂ ਆ ਜਮਾਂ,
ਠੀਕ ਹੈ ਜੀ। ਲੈ ਬਈ ਜਮਾਂ ਨਵੀਂ ਛਾਤਰੀ ਹੈਗੀ।
ਨਵੀਂ ਸੀਟ ਆ
ਠੀਕ ਹੈ ਜੀ। ਤੇ ਮਗਰਾਟ ਵਗੈਰਾ ਦੇਖ ਸਕਦੇ ਹੋ ਬਾਈ ਜੀ ਤੁਸੀਂ, ਮਗਰਾਟ ਵਗੈਰਾ ਵੀ ਪੂਰੇ ਸਾਫ ਪਏ ਨੇਗੇ। ਤੇ ਕੰਡੀਸ਼ਨ ਚੈੱਕ ਕਰ ਲਈ ਬਾਈ ਤੁਸੀਂ। ਤੇ ਮਾਡਲ ਹੈਗਾ ਬਾਈ ਜੀ ਛਿਆਨਵੇਂ ਤੇ ਡਿਮਾਂਡ ਬਾਈ ਜੀ ਇਹਦੀ?
ਵੀਰੇ। ਆਪਾਂ ਡਿਮਾਂਡ ਜਾਇਜ਼ ਹੀ ਰੱਖਾਂਗੇ, ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ।
ਠੀਕ ਹੈ ਜੀ।
ਹੂੰ ਮਾਣ ਤਾਣ ਹੋ ਜਾਊਗਾ
ਠੀਕ ਹੈ ਜੀ। ਦੋ ਲੱਖ ਇਹ ਤਾਂ ਤੁਹਾਡੀ ਡਿਮਾਂਡ ਹੈ ਜੀ,
ਚਾਲੀ ਹਜ਼ਾਰ। ਹਾਂ, ਘੱਟ ਨਹੀਂ ਲੱਗਦੇ।
ਮੈਂ ਵੀ ਇਹੀ ਗਿਆ ਹੈਗਾ।
ਨਹੀਂ ਚਲੋ ਆਪਾਂ ਉਨਾ ਕੀ ਰੱਖਿਆ ਵੀ ਐਂ ਹੁੰਦਾ, ਆਪਾਂ ਬਾਹਲੇ ਮੰਗ ਕੇ ਪੈਸੇ ਕੀ ਲੈਣੇ, ਆਪਾਂ ਜਿੰਨੇ ਕੁ ਦਾ ਹੈਗਾ ਉਨੀ ਜਾਇਜ਼ ਹੀ ਰੱਖਿਆ।
ਠੀਕ ਹੈ,
ਚਲੋ ਕੁਛ ਮਾਣ ਤਾਣ ਕਰ ਦਾਂਗੇ, ਹੋ ਜੂ ਹੋ ਜੂ ਬਿਲਕੁਲ ਹੋ ਜੂ।
ਮਾਨਤਾਨ ਹੋ ਜਾਊਗਾ। ਠੀਕ ਹੈ ਜੀ। ਲੈ ਵੀ ਮਾਨਤਾਨ ਹੋ ਜਾਊਗਾ, ਕੋਈ ਚੱਕਰ ਨਹੀਂ ਹੈਗਾ, ਕਾਲ ਕਰ ਲਿਓ ਬਾਈ ਜੀ। ਠੀਕ ਹੈ ਜੀ। ਚਾਹ ਪਾਣੀ ਬਾਈ ਚੰਗਾ ਕਰਕੇ ਤੋਰਨਗੇ। ਜੇ ਮੇਰੇ ਵੀਡੀਓ ਦੇਖੇ ਆ ਗਏ ਬਾਈ, ਵਧੀਆ ਮਾਨਤਾਨ,
ਬਾ ਕੋਈ ਨਹੀਂ, ਮਾਣ ਕਰ ਦਾਂਗੇ, ਤੇਰੀ ਵੀਡੀਓ ਵੇਖ ਕੇ ਆਉਂਗੇ ਮੂਰਾ ਕਰ।
ਪੂਰਾ ਮਾਨਤਾਨ। ਠੀਕ ਹੈ ਜੀ। ਲੈ ਬਾਈ ਜੀ, ਬਾਕੀ ਸਕਰੀਨ ਉੱਪਰ ਨੰਬਰ ਹੈਗਾ ਗਾ, ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋਗੇ।
ਬੋਲ ਕੇ ਵੀ ਦੱਸ ਦੇਣਾ ਨੰਬਰ ਅਠਾਨਵੇਂ ਪੰਜ ਇਕਵੰਜਾ ਸਤਾਈ ਤਿੰਨ ਸੌ ਤਿੰਨ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਤੋਂ ਬਿਨਾਂ ਆਪਣੇ ਕੋਲੇ ਐਪਲੀਮੈਂਟ ਵੀ ਹੁੰਦੇ ਨੇ ਨਾ ਬਾਈ? ਤੇ ਠੀਕ ਹੈ ਜੀ।
ਐਪਲੀਮੈਂਟ ਹੁੰਦੇ ਸਾਰੇ, ਟਰਾਲੀਆਂ ਮਿਲਣਗੀਆਂ ਆਪਣੇ ਕੋਲੇ, ਰੋਟਾਵੇਟਰ ਹੈਗੇ ਆ, ਪਲਾਓ ਹੈਗੇ ਆ, ਤਵੀਆਂ, ਜਿਹੋ ਜਿਹਾ ਵੀ ਸਮਾਨ ਸਾਰਾ ਹੁੰਦਾ ਆਪਣੇ, ਸਾਰੀਆਂ ਕੰਪਨੀਆਂ ਦੇ ਆਪਣੇ ਕੋਲ ਹੁੰਦਾ।
ਤੇ ਠੀਕ ਹੈ ਜੀ। ਠੀਕ ਆ। ਤੇ ਬਾਈ ਦਾ ਨਾਮ ਕੀ ਹੈ ਬਾਈ ਜੀ?
ਬਲਵੀਰ ਸਿੰਘ, ਹਾਂਜੀ
ਬਲਵੀਰ ਸਿੰਘ। ਇਹਨਾਂ ਕੋਲੇ ਫੋਨ ਆਊਗਾ ਨਾ ਮਤਲਬ?
ਹਾਂ, ਇਹਨਾਂ ਕੋਲੇ ਅਠਾਨਵੇਂ ਪੰਜ ਇਕਵੰਜਾ ਸਤਾਈ ਤਿੰਨ ਸੌ ਤਿੰਨ।
ਠੀਕ ਆ ਬਾਈ। ਠੀਕ ਆ ਬਾਈ ਅਮਰਜੀਤ, ਬਹੁਤ ਬਹੁਤ ਧੰਨਵਾਦ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਗੱਲ ਕਰਕੇ ਵਧੀਆ ਲੱਗਿਆ। ਤੇ ਲੋ ਬਾਈ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਧੰਨਵਾਦ, ਸਤਿ ਸ਼੍ਰੀ ਅਕਾਲ।